ਜਿਹੜੇ ਹੁਣ ਸੜਕਾਂ ਤੇ ਥਾਂ ਥਾਂ ਮਾਲ ਖੁੱਲ੍ਹ ਰਹੇ ਨੇ, ਕਿੰਨੀਆਂ ਢਾਬੇ ਜਿਹੜੇ ਆ, ਹਰ 13-14 ਕਿਲੋਮੀਟਰ ਦੇ ਵਿੱਚ ਤੁਹਾਨੂੰ 8-10 ਮਿਲ ਜਾਂਦੇ ਨੇ।
ਹਾਂ, ਹੋਣਗੇ ਹੋਣਗੇ, ਟਿੱਪਰ ਹੀ ਤੁਰਨੇ ਫਿਰਦੇ ਨੇ। ਮਤਲਬ ਹੁਣ ਤਾਂ ਅੰਤ ਆ ਗਿਆ ਨਾ ਉਸ ਗੱਲ ਦਾ। ਪਹਿਲਾਂ ਅੰਗਰੇਜ਼ਾਂ ਦੇ ਟਾਈਮ ਉਹਨਾਂ ਨੇ ਕਮਰਸ਼ੀਅਲ ਕਲਾਸਿਸ ਨੇ ਜਿਹੜੀਆਂ ਹੋਰ ਬਣਾਈਆਂ ਹੋਈਆਂ ਸੀ, ਐਗਰੀਕਲਚਰ ਕਾਸਟ ਹੋਰ ਬਣਾਈ, ਜ਼ਮੀਨ ਨਹੀਂ ਸੀ ਖਰੀਦ ਸਕਦਾ ਕੋਈ ਹੋਰ। ਅੱਛਾ, ਫਿਰ ਚਲੋ ਲੈਂਡ ਰਿਫਾਰਮਸ ਹੋਏ, ਸਾਰਾ ਕੁਝ ਹੋਇਆ, ਪਰ ਹੁਣ ਨੌਬਤ ਇਹ ਆ ਗਈ ਹੈ, ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਸਾਰਾ ਕੁਝ ਅਸੀਂ ਸਰਕਾਰ 'ਤੇ ਸਿੱਟ ਦਿੰਦੇ ਹਾਂ, ਸਰਕਾਰ ਲੋਕਾਂ 'ਤੇ ਸਿੱਟ ਦਿੰਦੀ ਹੈ। ਮਤਲਬ ਜੇ ਤੁਸੀਂ, ਬੜੀ ਅਨਪਾਪੂਲਰ ਗੱਲ ਹੈ, ਜੇ ਕੱਲ੍ਹ ਨੂੰ ਮੰਨ ਲਓ ਕਣਕ ਤੇ ਜੀਰੀ ਦੇ ਉੱਪਰ MSP ਨਾ ਮਿਲੇ, ਕੀ ਆਪਸ਼ਨ ਹੈ? ਕੀ ਕਰਨਗੇ ਉਹ? ਔਰ ਸਾਡੇ ਐਗਰੀਕਲਚਰ ਦੇ ਜਿੰਨੇ ਪਲੈਨਰ, ਜਿੰਨੇ ਸਾਇੰਟਿਸਟ, ਉਹਨਾਂ ਨੇ ਕੀ ਕਰਿਆ? ਮਾਡਲ ਬਾਹਰਲੇ ਲਿਆ ਕੇ ਚੱਕ ਕੇ ਲਿਆਂਦੇ, ਇੱਥੇ ਲਿਆ ਕੇ ਛੱਡ ਤੇ, ਨਾਲ ਕਹਿ ਦਿੱਤਾ ਜੀ ਅਸੀਂ ਮਤਲਬ ਜਿਹੜੀ ਉਹ ਆਪਣੇ ਵੀ ਇਹਨਾਂ ਨੂੰ MSP ਦੇ ਦਿਓ, ਉਹ ਜਿਹੜੀ ਮਤਲਬ ਹੋਰ ਸਵਾਮੀਨਾਥਨ ਵਾਲੀ ਰਿਪੋਰਟ ਲਾਗੂ ਕਰ ਦਿਓ। ਮਤਲਬ ਕੀ ਹੈ ਉਹ ਗੱਲ ਦਾ? ਕਿਸ ਕੰਮ ਲਈ ਖੇਤੀ ਕਰ ਰਹੇ ਹਾਂ ਅਸੀਂ? ਕੀ ਲੈਂਡ ਨੂੰ ਹੋਰ ਅਸੀਂ ਰਿਚ ਕਰਨ ਦੇ ਲਈ, ਵਾਟਰ ਨੂੰ ਹੋਰ ਰਿਚ ਕਰਨ ਦੇ ਲਈ, ਨੇਚਰਲ ਰਿਸੋਰਸਸ ਨੂੰ ਹੋਰ ਵਧੀਆ ਬਣਾਉਣ ਦੇ ਲਈ, ਜਿਹੜੇ ਇਨਸਾਨਾਂ ਦੇ ਕੰਮ ਆ ਸਕਣ, ਆਉਣ ਵਾਲੀਆਂ ਪੀੜ੍ਹੀਆਂ ਦੇ, ਉਹ ਕਰ ਰਹੇ ਹਾਂ ਕਿ ਜਾਂ ਅਸੀਂ ਉਹਨੂੰ ਖਤਮ ਕਰ ਰਹੇ ਹਾਂ ਹੁਣ?
ਇਸ ਸਭ ਕਾਸੇ ਦੇ ਬਾਵਜੂਦ ਖੁਦਕੁਸ਼ੀਆਂ ਕਿਉਂ ਹੋ ਰਹੀਆਂ ਨੇ?
ਖੁਦਕੁਸ਼ੀਆਂ ਤਾਂ ਹੋਣਗੀਆਂ ਹੀ। ਦੇਖੋ, ਫਰਸਟ੍ਰੇਸ਼ਨ ਹੈ। ਮਤਲਬ ਤੁਸੀਂ ਦੇਖੋ, ਪਿੰਡ ਦਾ ਭਾਈਚਾਰਾ ਖਤਮ ਹੋ ਗਿਆ, ਪਾਰਟੀਸ਼ਨ ਹੋਈ, ਲੱਖਾਂ ਬੰਦੇ ਮਰੇ, ਲੱਖਾਂ ਉਜੜੇ, ਕਿੰਨੀਆਂ ਖੁਦਕੁਸ਼ੀਆਂ ਹੋਈਆਂ ਉਹਦੇ 'ਚ? ਸਾਡੇ ਲੋਕ ਇਹ ਨਹੀਂ ਕਿ ਦਰਦ ਝੱਲਣ ਜੋਗੇ ਨਹੀਂ ਸੀ, ਸਾਡੇ ਅਸਲ ਦੇ ਵਿੱਚ ਇਹ ਹੈ ਕਿ ਭਾਈਚਾਰਕ ਸਾਂਝ ਬੜੀ ਤਕੜੀ ਸੀ। ਜਦੋਂ ਖਤਮ ਹੋ ਗਈ, ਜਦੋਂ ਇੰਡੀਵਿਜੂਅਲਿਜ਼ਮ ਆ ਗਿਆ, ਤਾਂ ਫਰਸਟ੍ਰੇਸ਼ਨ ਵੀ ਆਉਣੀ ਸੀਗੀ। ਮਤਲਬ ਹਰ ਇੱਕ ਬੰਦਾ ਜਿਹੜਾ ਇੱਥੇ ਸੁਖਰੌਦੀ ਦੇ ਸਰਪੰਚ ਨੇ ਖੁਦਕੁਸ਼ੀ ਕਰੀ।
ਸਭ ਤੋਂ ਪਹਿਲਾਂ ਹਾਈਲਾਈਟ ਹੋਇਆ ਸੀ ਉਹ ਕੇਸ।
ਤੁਸੀਂ ਦੇਖੀ ਨਾ, ਉਮਰ 'ਚ ਖਾਂਦਾ ਪੀਂਦਾ ਘਰ ਸੀਗਾ ਕੋਈ, ਹਾਂ, ਕੋਈ ਉੱਦਾਂ ਦੀ ਕੋਈ ਹੁਣ ਤਾਂ ਮਤਲਬ ਪਰਿਵਾਰ ਖੁਦਕੁਸ਼ੀਆਂ ਕਰ ਰਹੇ ਨੇ।
ਉਹਨੇ ਆਪਦੀ ਵਾਈਫ ਵੀ, ਬੇਟਾ ਵੀ।
ਰੀਜ਼ਨ ਕੀ ਹੈ ਉਹਦਾ?
ਕੱਲ ਦੇਖਿਆ ਉਹ ਵੀ ਇਕਨੋਮਿਕ ਪੰਚਕੂਲੇ ਦੇ ਵਿੱਚ 7 ਬੰਦੇ, ਸਾਰਾ ਟੱਬਰ।
ਪੰਚਕੂਲੇ 'ਚ ਹੋਈ ਹੈ, ਦਿੱਲੀ 'ਚ ਹੋਈ ਹੈ, ਚਾਰ ਆਪਣੇ ਮੁੰਡਾ ਕੁੜੀ ਬੱਚਾ ਬੱਚੀ ਮਾਰ ਕੇ ਹਸਬੈਂਡ ਵਾਈਫ ਨੇ ਮਾਰਤੇ।
ਹਾਂ,
ਸਿੱਖ ਸੀ ਫੈਮਿਲੀ ਸੀਗੀ। ਕਿਸੇ ਨੇ ਲਿਖਿਆ ਹੋਇਆ ਸੀ ਵੀ ਸਿੱਖਾਂ ਨੂੰ ਕੀ, ਸਿੱਖਾਂ ਦਾ ਮਸਲਾ ਨਹੀਂ ਹੈ ਇਹ। ਜਿਹੜਾ ਕ੍ਰਾਈਸਿਸ ਹੈ, ਹਾਂ, ਕ੍ਰਾਈਸਿਸ ਇਨਸਾਨੀਅਤ ਦਾ ਆ ਰਿਹਾ ਹੈ ਕਿ ਅਸੀਂ ਬਣ ਕੀ ਗਏ ਹਾਂ, ਸਾਡੇ ਸੁਪਨੇ ਕੀ ਨੇ, ਸਾਡੇ ਸੰਸੇ ਕੀ ਨੇ, ਅਸੀਂ ਇਹਨੂੰ ਸਮਝ ਨਹੀਂ ਰਹੇ ਅਸੀਂ ਇਸ ਗੱਲ ਨੂੰ।
ਇਨਸਾਨ ਦਾ ਮਸਲਾ ਹੈ।
ਅੱਛਾ, ਸਾਨੂੰ ਦਿਖ ਨਹੀਂ ਰਿਹਾ ਕਿ ਅਗਲੀਆਂ ਪੀੜ੍ਹੀਆਂ ਲਈ ਅਸੀਂ ਕੀ ਛੱਡ ਕੇ ਜਾ ਰਹੇ ਹਾਂ। ਮਤਲਬ ਤੁਸੀਂ ਇਹ ਦੇਖੋ, ਕਿਤੇ ਆਹ ਸਾਰੇ ਪਿੰਡ ਇਹਨਾਂ 'ਚ ਇਨਸਾਨ ਹੀ ਵੱਸਦੇ ਨੇ ਜਿਨ੍ਹਾਂ ਦੇ ਚਾਰੇ ਪਾਸੇ ਪਿੰਡ ਦੇ ਅੱਗ ਲੱਗੀ ਹੁੰਦੀ ਹੈ। ਕੀ ਪੰਚਾਇਤ ਨੂੰ ਨਹੀਂ ਪਤਾ ਇਸ ਗੱਲ ਦਾ ਕਿ ਸਾਹ ਨਾਲ ਅਸੀਂ, ਹਵਾ ਨਾਲ ਸਾਹ ਲੈਂਦੇ ਹਾਂ ਅਸੀਂ, ਪਸ਼ੂ ਵੀ ਸਾਹ ਲੈਂਦੇ ਨੇ, ਪੰਛੀ ਵੀ ਸਾਹ ਲੈਂਦੇ ਨੇ, ਕੋਈ ਰੋਕਣ ਵਾਲਾ ਨਹੀਂ। ਜਦੋਂ ਸਰਕਾਰ ਰੋਕਣ ਦੀ, ਅਸੀਂ ਬਾਗੀ ਬਣ ਜਾਂਦੇ ਹਾਂ ਕਿ ਜੀ ਸਾਡੇ ਰੋਕ ਕੇ ਦਿਖਾਓ ਤੁਸੀਂ। ਕੀ ਮਤਲਬ ਹੈ ਜੀ ਇਸ ਗੱਲ ਦਾ ਵੀ ਮੈਂ ਖੁਦਕੁਸ਼ੀ ਕਰ ਰਿਹਾ, ਮੈਨੂੰ ਰੋਕ ਕੇ ਦਿਖਾਓ?